ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਸੰਬੰਧੀ ਸਾਖੀ, ਸੱਪ ਨੇ ਗੁਰੂ ਜੀ ਨੂੰ ਛਾਂ ਕਰਨੀ। ਇੱਕ ਦਿਨ ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਜੀ ਨੂੰ ਕਿਹਾ, ਘਰ ਦੇ ਸਾਰੇ ਨੌਕਰ ਆਪੋ ਆਪਣੇ ਕੰਮ ਗਏ ਹੋਏ ਹਨ, ਫਸਲ ਦੀ ਰਾਖੀ ਲਈ ਕੋਈ ਹੋਰ ਘਰ ਨਹੀਂ ਹੈ। ਇਸ ਵਾਸਤੇ ਪਸ਼ੂਆਂ ਤੋਂ ਫਸਲ ਦੀ ਰਾਖੀ ਲਈ ਤੂੰ ਖੇਤਾਂ ਨੂੰ ਚਲਿਆ ਜਾ। ਪਿਤਾ ਜੀ ਦਾ ਹੁਕਮ ਮੰਨ ਕੇ ਗੁਰੂ ਜੀ ਖੇਤਾਂ ਵੱਲ ਤੁਰ ਪਏ। ਖੇਤਾਂ ਦੇ ਦੋ ਤਿੰਨ ਚੱਕਰ ਮਾਰਨ ਤੋਂ ਬਾਅਦ ਉਹ ਥੱਕ ਕੇ ਲੰਮੇ ਪੈ ਗਏ। ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਨੀਂਦ ਆ ਗਈ। ਦੁਪਹਿਰ ਦਾ ਸਮਾਂ ਹੋਣ ਕਰਕੇ ਦਿਨ ਬਹੁਤ ਤਪ ਗਿਆ ਸੀ। ਉਸ ਸਮੇਂ ਘੋੜੇ ਉੱਪਰ ਸਵਾਰ ਰਾਏ ਬੁਲਾਰ ਆਪਣੇ ਖੇਤਾਂ ਨੂੰ ਦੇਖਣ ਤੋਂ ਬਾਅਦ ਉੱਧਰੋਂ ਲੰਘ ਰਿਹਾ ਸੀ। ਉਸ ਦੇ ਨਾਲ ਮਹਿਤਾ ਕਾਲੂ ਜੀ ਅਤੇ ਹੋਰ ਅਹਿਲਕਾਰ ਵੀ ਸਨ। ਰਾਏ ਬੁਲਾਰ ਨੇ ਦੂਰੋਂ ਦੇਖਿਆ ਕਿ ਇੱਕ ਬੱਚਾ ਸੁੱਤਾ ਹੋਇਆ ਹੈ ਅਤੇ ਉੱਪਰ ਇੱਕ ਕੋਬਰਾ ਸੱਪ ਆਪਣਾ ਫਨ ਖਿਲਾਰ ਕੇ ਬੈਠਾ ਹੋਇਆ ਹੈ। ਉਹ ਹੌਲੀ-ਹੌਲੀ ਉਸ ਦਿਸ਼ਾ ਵੱਲ ਵਧਿਆ। ਲੋਕਾਂ ਨੂੰ ਕਰੀਬ ਆਉਂਦਾ ਦੇਖ ਕੇ ਸੱਪ ਨੇ ਫਨ ਇਕੱਠਾ ਕੀਤਾ ਅਤੇ ਖੇਤਾਂ ਵਿੱਚ ਜਾ ਲੁਕਿਆ। ਰਾਏ ਬੁਲਾਰ ਜਦ ਕਰੀਬ ਪਹੁੰਚਿਆ ਤਾਂ ਦੇਖ ਕੇ ਹੈਰਾਨ ਹੋ ਗਿਆ। ਉਹ ਸੁੱਤਾ ਹੋਇਆ ਸ਼ਖਸ ਕੋਈ ਹੋਰ ਨਹੀਂ, ਗੁਰੂ ਨਾਨਕ ਦੇਵ ਜੀ ਸਨ, ਜਿਨ੍ਹਾਂ ਨੂੰ ਕੋਬਰਾ ਨੇ ਛਾਂ ਕੀਤੀ ਹੋਈ ਸੀ। ਗੁਰੂ ਜੀ ਉੱਠੇ ਤਦ ਉਹਨਾਂ ਦੇ ਬੁੱਲ੍ਹਾਂ ਉੱਪਰ ਪਰਮਾਤਮਾ ਦਾ ਨਾਮ ਸੀ। ਰਾਏ ਬੁਲਾਰ ਨੇ ਇਹ ਦੂਸਰੀ ਕਰਾਮਾਤ ਦੇਖੀ ਸੀ। ਇਸ ਤੋਂ ਪਹਿਲਾਂ ਉਸ ਨੇ ਗੁਰੂ ਜੀ ਉੱਪਰ ਬਿਰਛ ਦੀ ਛਾਂ ਠਹਿਰ ਜਾਣ ਦਾ ਕੌਤਕ ਦੇਖਿਆ ਸੀ। ਹੁਣ ਰਾਏ ਬੁਲਾਰ ਨੂੰ ਪੱਕਾ ਵਿਸ਼ਵਾਸ ਹੋ ਗਿਆ ਕਿ ਗੁਰੂ ਨਾਨਕ ਦੇਵ ਜੀ ਪਰਮਾਤਮਾ ਦੀ ਪਵਿੱਤਰ ਰੂਹ ਹਨ। ਉਸਨੇ ਮਹਿਤਾ ਕਾਲੂ ਜੀ ਨੂੰ ਕਿਹਾ, ਤੇਰਾ ਪੁੱਤਰ ਰੱਬੀ ਨੂਰ ਹੈ, ਇਸ ਨੂੰ ਝਿੜਕਿਆ ਨਾ ਕਰ। ਇਹ ਸ਼ਹਿਰ ਇਹਨਾਂ ਦੇ ਕਰਮ ਕਰਕੇ ਹੀ ਰਸ ਵਸ ਰਿਹਾ ਹੈ। ਰਾਏ ਬੁਲਾਰ ਅਤੇ ਹੋਰ ਸਾਰਿਆਂ ਨੇ ਸ਼ਰਧਾਵਾਨ ਹੋ ਕੇ ਗੁਰੂ ਜੀ ਅੱਗੇ ਨਮਸਕਾਰ ਕੀਤੀ ਅਤੇ ਆਪਣਾ ਸਿਰ ਨਿਵਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।